ਤਿਲਕ ਜਾਏਗਾ, ਤਿਲਕ ਜਾਏਗਾ। ਜ਼ਰੂਰੀ ਆ ਨੇੜੇ ਜਾਣਾ ਕੋਈ? ਐਡੀ ਕਿੰਨੀ ਭੈਣ ਦੂਰ ਖੜ ਜਾ ਮਾੜਾ ਬਾਈ ਯਾਰ। ਸਤਿ ਸ਼੍ਰੀ ਅਕਾਲ ਦੋਸਤੋ, ਆਵਾਜ਼ ਆਉਂਦੀ ਆ? ਆਵਾਜ਼ ਪਹਿਲਾਂ ਮਾੜਾ ਦੱਸਿਓ ਸਹੀ ਕਮੈਂਟ ਕਰਕੇ, ਕੋਈ ਨਾ ਕੋਈ ਆਵਾਜ਼ ਆ ਰਹੀ ਆ? ਇੱਥੇ ਕੀ ਹੋਇਆ ਨਾ ਅੱਜ, ਆਵਾਜ਼ ਆ ਰਹੀ ਆ? ਹਾਂ, ਓਕੇ। ਇੱਥੇ ਕੀ ਹੋਇਆ, ਸ਼ਾਮ ਨੂੰ ਦਿਨ ਵਧੀਆ ਲੰਘਿਆ ਸੀਗਾ, ਦਿਨ ਤੋਂ ਬਾਅਦ ਸ਼ਾਮ ਨੂੰ ਕੀ ਹੋਇਆ, ਚੰਡੀਗੜ੍ਹ ਦੇ ਵਿੱਚ ਇੱਕਦਮ ਬਾਰਿਸ਼ ਆਈ ਆ। ਚੰਡੀਗੜ੍ਹ ਤੇ ਪੰਚਕੂਲਾ ਇਸ ਸਾਈਡ ਦੇ ਵਿੱਚ ਲਗਾਤਾਰ ਸ਼ਾਮ ਜੇ ਨੂੰ ਬਾਰਿਸ਼ ਆ ਗਈ ਜ਼ਿਆਦਾ, ਉਹਦਾ ਕਰਕੇ ਜਿਹੜੇ ਸੁਖਨਾ ਲੇਕ ਆ ਉਹਦੇ ਜਿਹੜੇ ਗੇਟ ਨੇਗੇ ਉਹ ਖੋਲੇ ਸੀਗੇ, ਦੋ ਗੇਟ ਤੇ ਖੋਲੇ ਵੀ ਨੇਗੇ, ਤਾਂ ਕਰਕੇ ਇਹਦੇ ਵਿੱਚ ਜਿਹੜਾ ਇੰਨਾ ਪਾਣੀ ਆ ਇਹ ਤਾਂ ਕਰਕੇ ਆਇਆ ਹੋਵੇਗਾ। ਜਿਹੜਾ ਮੈਂ ਲਾਈਵ ਆਇਆ ਇਹਦਾ ਕਾਰਨ ਤੁਹਾਨੂੰ ਡਰਾਉਣਾ ਨਹੀਂ ਹੈਗਾ। ਜਿਹੜੇ ਹੋਰ ਚੈਨਲ ਨੇ ਉਹ ਰੌਲਾ ਬਹੁਤ ਪਾ ਰਹੇ ਆ ਵੀ ਪਾਣੀ ਇੰਨੇ ਫੁੱਟ ਆਊ, ਦਸ ਫੁੱਟ ਆਊ, ਪੰਦਰਾਂ ਫੁੱਟ ਆਊ, ਉਹ ਵਾਰ-ਵਾਰ ਕਹਿ ਰਹੇ ਆ। ਇੰਨਾ ਪਾਣੀ ਨਹੀਂ ਆਉਂਦਾਗਾ। ਇਸ ਤੋਂ ਪਹਿਲਾਂ, ਇਸ ਤੋਂ ਅੱਧਾ ਘੰਟਾ ਪਹਿਲਾਂ ਪਾਣੀ ਜ਼ਿਆਦਾ ਸੀਗਾ, ਉਦੋਂ ਪਾਣੀ ਇੱਧਰਲੇ ਪਾਸੇ ਇੱਥੇ ਉੱਪਰ ਸੀਗਾ। ਜਿਹੜਾ ਥਾਂ ਨਾ ਆਹ ਆਹ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹਦੇ ਉੱਪਰ ਪਾਣੀ ਚੱਲਿਆ ਹੈਗਾ। ਇਹ ਸਾਰੇ ਥਾਂ ਦੇ ਉੱਪਰ ਪਾਣੀ ਚੱਲਿਆ ਘੰਟਾ ਪਹਿਲਾਂ। ਉਦੋਂ ਮੈਂ ਤਾਂ ਨਾ ਆਇਆ, ਮੈਂ ਕਿਹਾ ਕਾਹਦੇ ਵਾਸਤੇ ਐਵੇਂ, ਫਿਰ ਵੀ ਡਰ ਜਾਂਦਾ ਬੰਦਾ। ਉਸ ਤੋਂ ਬਾਅਦ ਹੁਣ ਜਦੋਂ ਵਾਰ-ਵਾਰ ਫੋਨ ਆਉਣ ਲੱਗ ਗਏ, ਕਮੈਂਟ ਆਉਣ ਲੱਗ ਗਏ ਤੇ ਹੋਰ ਚੈਨਲ ਚੈਨਲ ਰੌਲਾ ਪਾਉਣ ਲੱਗੇ, ਤਾਂ ਮੈਨੂੰ ਮਜਬੂਰ ਹੋ ਕੇ ਆਉਣਾ ਪੈ ਗਿਆ। ਜਿਹੜਾ ਪੁਲ ਆ ਇਹਦੇ ਉੱਪਰ ਦੀ ਪਾਣੀ ਟੱਪਿਆ ਸੀਗਾ ਇੱਕ ਘੰਟਾ ਪਹਿਲਾਂ, ਇਹਦੇ ਉੱਪਰ ਦੀ ਪਾਣੀ ਟੱਪ ਗਿਆ ਸੀਗਾ, ਇੱਥੇ ਡਾਫ ਲੱਗ ਗਈ ਥੋੜੀ ਜੀ। ਉਸ ਤੋਂ ਬਾਅਦ ਹੁਣ ਘਟਿਆ ਹੋਇਆ, ਤਕਰੀਬਨ ਪੌਣੇ ਕੁ ਨੌ ਆ ਗਏ ਹੁਣ, ਇਸ ਵਕਤ ਪਾਣੀ ਇਹਦੇ ਵਿੱਚ ਘਟਿਆ ਹੋਇਆ। ਪਿੱਛੇ ਹੋ ਜਾ, ਕੋਈ ਡਰਨ ਵਾਲੀ ਗੱਲ ਹੈ ਨਹੀਂ ਗੀ, ਕਿਉਂਕਿ ਜਿਹੜਾ ਮੌਸਮ ਆ ਉਹ ਸਾਫ਼ ਆ। ਦੇਖੋ ਉੱਪਰ ਤੋਂ ਬਾਰਿਸ਼ ਵਗੈਰਾ ਨਹੀਂ ਹੋ ਰਹੀ, ਜਿਵੇਂ ਡੇਰਾਬੱਸੀ ਕਹਿ ਰਹੇ ਡੇਰਾਬੱਸੀ ਡੁੱਬ ਗਿਆ ਜੀ, ਡੇਰਾਬੱਸੀ ਬਾਰਿਸ਼ ਆ, ਕੁਛ ਨਹੀਂ ਹੈਗੀ। ਦੇਖੋ ਲੈ, ਹੈਗੀ ਕਿਤੇ ਬਾਰਿਸ਼? ਨਹੀਂ ਹੈ, ਬਾਰਿਸ਼ ਬਿਲਕੁਲ ਨਹੀਂ ਹੈਗੀ। ਜਿਹੜਾ ਇਹ ਪਾਣੀ ਆ ਇਹ ਸੁਖਨਾ ਲੇਕ ਦੇ ਵਿੱਚੋਂ ਖੋਲਿਆ ਹੋਇਆ ਹੈਗਾ, ਹੋਰ ਇਹਦੇ ਵਿੱਚ ਕੋਈ ਗੱਲ ਨਹੀਂ ਹੈਗੀ।
ਮਜਬੂਰ ਹੋ ਕੇ ਮੈਨੂੰ ਆਉਣਾ ਪੈ ਗਿਆ ਕਿਉਂਕਿ ਵਾਰ-ਵਾਰ ਵਾਰ-ਵਾਰ ਫੋਨ ਆਉਣ ਲੱਗ ਗਏ। ਗੁਰਮੁਖ ਸਿੰਘ ਢਿੱਲੋਂ ਆ ਗਏ, ਉਹ ਬਾਈ ਦਾ ਫੋਨ ਆ ਗਿਆ, ਹੋਰ ਆ ਗਏ, ਤਾਂ ਕਰਕੇ ਫਿਰ ਮੈਂ ਆ ਗਿਆ। ਪਾਣੀ ਉੱਤਰ ਗਿਆ ਹੁਣ, ਡਰਨ ਵਾਲੀ ਗੱਲ ਕੋਈ ਨਹੀਂ ਹੈਗੀ। ਕਾਫੀ ਲੰਬਾ ਪੁਲ ਆ ਇਹ, ਪਾਣੀ ਤਾਂ ਸਾਰੇ ਪੁਲ ਦੇ ਵਿੱਚ ਜਾ ਰਿਹਾ ਉਧਰ। ਇੱਥੇ ਕਾਰ ਦੀਆਂ ਲਾਈਟਾਂ ਲਾਈਆਂ ਵੀ ਉਧਰ, ਆਪਾਂ ਨੂੰ ਦੀਂਦਾ ਨਹੀਂ ਹੈਗਾ ਗਾ। ਇੱਥੇ ਕਾਰ ਨੇੜੇ ਲਾਈ ਵੀ ਆ, ਤਾਂ ਕਰਕੇ ਇੱਥੇ ਖੜਾ ਮੈਂ। ਮੇਰਾ ਕਹਿਣ ਤੋਂ ਭਾਵ ਕੀ ਆ, ਡਰਨ ਵਾਲੀ ਗੱਲ ਕੋਈ ਨਹੀਂ ਹੈਗੀ। ਪਾਣੀ ਘਟ ਗਿਆ, ਸੁਖਨਾ ਲੇਕ ਦੇ ਦਰਵਾਜ਼ੇ ਖੁੱਲੇ ਰਹਿਣਗੇ। ਦੇਖੋ ਕਿੰਨਾ ਕੁ ਟਾਈਮ ਖੋਲਦੇ, ਸਵੇਰ ਤੱਕ ਤਾਂ ਚੱਲੂਗਾ ਹੀ। ਅੱਜ ਖਾਸ ਗੱਲ ਕੀ ਆ, ਅੱਜ ਦਿਨੇ ਘੱਗਰ ਦੇ ਵਿੱਚ ਪਾਣੀ ਬਿਲਕੁਲ ਨਹੀਂ ਹੈਗਾ ਸੀਗਾ। ਅੱਜ ਦਿਨ ਵੇਲੇ ਇਹ ਇੰਨਾ ਕੁ ਸੀਗਾ ਵੀ ਜਿਵੇਂ ਕੱਲਾ ਸੀਵਰੇਜ ਦਾ ਪਾਣੀ ਸੀ ਫੈਕਟਰੀਆਂ ਦਾ, ਦਿਨੇ ਇਹ ਖਾਲੀ ਸੀ, ਤਾਂ ਕਰਕੇ ਕੋਈ ਡਰਨ ਵਾਲੀ ਗੱਲ ਨਹੀਂ ਹੈਗੀ। ਕੱਲ ਵੀ ਖਾਲੀ ਰਿਹਾ ਇਹ, ਰਾਤ ਵੀ ਖਾਲੀ ਚੱਲਿਆ, ਅੱਜ ਦਿਨੇ ਵੀ ਖਾਲੀ ਸੀ। ਉਹ ਖੜ ਜਾ, ਮੇਰੀ ਗੱਡੀ ਪਰੇ ਕਰ ਲੈ ਯਾਰ। ਪਹਿਲਾਂ ਦਿਨੇ ਸਾਰਾ ਦਿਨ ਖਾਲੀ ਸੀਗਾ, ਤਾਂ ਕਰਕੇ ਕੋਈ ਡਰ ਵਾਲੀ ਗੱਲ ਹੈ ਨਹੀਂ। ਜਿਹੜਾ ਆਹ ਪਾਣੀ ਆ ਤੁਹਾਡੇ ਕੋਲ, ਇਹ ਟੱਪ ਜਾਣਾਗਾ, ਬਿਲਕੁਲ ਵੀ ਨਾ ਡਰੋ ਕੋਈ, ਕਿੰਨਾ ਵੀ ਤੁਹਾਨੂੰ ਕੋਈ ਕਹੀ ਜਾਵੇ। ਚੈਨਲ ਨੂੰ ਦੇਖਣੋਂ ਬੰਦ ਕਰ ਦਿਓ ਜਿਹੜੇ ਤੁਹਾਨੂੰ ਵੀਡੀਓ ਸੈਂਡ ਕਰਦੇ। ਮੈਨੂੰ ਮੈਨੂੰ ਪਾਗਲ ਬਣਾਤਾ, ਮੈਨੂੰ ਸਵੇਰੇ ਹੱਥ ਨੇ ਘੰਟੇ 'ਚ ਸੈਂਡ ਕਰ ਕਰਨਾ ਵੀਡੀਓ, ਮੇਰਾ ਦਿਮਾਗ ਖਰਾਬ ਕਰਤਾ। ਤੁਹਾਡਾ ਤਾਂ ਹੋਣਾ ਹੀ ਹੋਣਾ ਇੱਥੇ ਬੈਠਿਆਂ ਦਾ। ਸਾਰਿਆਂ ਨੂੰ ਬੰਦ ਕਰੋ, ਕੁਛ ਨਾ ਦੇਖੋ, ਕੁਛ ਨਹੀਂ ਹੈਗਾ ਇੱਥੇ, ਰਾਤ ਨੂੰ ਟੱਪ ਜਾਣਾ ਇਹ। ਠੀਕ ਦੋਸਤੋ, ਜੇ ਕੋਈ ਗੱਲਬਾਤ ਆ ਤਾਂ ਮੈਨੂੰ ਦੱਸ ਦਿਓ, ਕਮੈਂਟ ਕਰ ਦਿਓ, ਹੁਣ ਉੱਤਰ ਆਪਾਂ ਦੇ ਸਕਦੇ ਹਾਂ। ਦੁਬਾਰਾ ਫਿਰ ਦੁਬਾਰਾ ਫਿਰ ਰਿਪੀਟ ਕਰ ਦਿੰਦਾ ਗਾ, ਸੁਖਨਾ ਲੇਕ ਦੇ ਫਲੱਡ ਗੇਟ ਖੋਲੇ ਨੇਗੇ, ਤਾਂ ਕਰਕੇ ਆ ਪਾਣੀ ਹੈਗਾ। ਸ਼ਾਮ ਨੂੰ ਮੀਂਹ ਪਿਆ ਇੱਥੇ ਚੰਡੀਗੜ੍ਹ ਦੇ ਪੰਚਕੂਲਾ, ਚੰਡੀਗੜ੍ਹ ਦੇ ਵੀ ਸੁਖਨਾ ਲੇਕ ਵਾਲੇ ਪਾਸੇ ਮੀਂਹ ਪਿਆ, ਇਕਵੰਜਾ ਸੈਕਟਰ ਵਾਲੇ ਪਾਸੇ ਹੈ ਨਹੀਂ ਸੀਗਾ, ਨਾ ਹੀ ਹਿਮਾਚਲ ਵਾਲੇ ਪਾਸੇ ਸੀਗਾ। ਜਿਹੜੀ ਮਾਰਕੰਡ ਆ ਗਈ ਉਹ ਸਾਰਾ ਦਿਨ ਫੁੱਲ ਚੱਲੀ ਹੈ ਨਾ, ਉੱਪਰ ਕਾਲੇ ਅੰਬ ਜਾਂ ਹੋਰ ਪਾਸੇ ਅੱਜ ਦਿਨ ਵੇਲੇ ਮੀਂਹ ਘੱਟ ਸੀ, ਤਾਂ ਕਰਕੇ ਵੀ ਉਹ ਵੀ ਉਤਰੀ ਵੀ ਹੈਗੀ। ਉਹ 'ਚ ਵੀ ਚੌਵੀ ਹਜ਼ਾਰ ਕਿਊਸਕ ਪਾਣੀ ਆ, ਤਾਂ ਵੀ ਮੈਂ ਕਹਿੰਦਾ ਵੀ ਡਰਨ ਵਾਲੀ ਗੱਲ ਹੈ ਨਹੀਂ ਗੀ। ਇਹ ਅੱਠ ਫੁੱਟ ਪਾਣੀ ਆ ਬਾਈ ਜਿਹੜਾ ਇਹ ਪਾਣੀ ਆ, ਜਿੱਥੇ ਛੱਤਬੀੜ ਚਿੜੀਆ ਘਰ ਦੇ ਬੈਕ ਸਾਈਡ ਬਣਿਆ ਵਾ ਨਾ ਬੰਨ ਜਾ, ਉੱਥੇ ਦੀ ਮਿਣਤੀ ਗਿਣਤੀ ਹੁੰਦੀ ਆ, ਉੱਥੇ ਅੱਠ ਫੁੱਟ ਪਾਣੀ ਆ ਇਹ। ਕਸੱਲਾ ਡੈਮ ਵੀਰੇ ਸਵੇਰੇ ਪਤਾ ਲੱਗੂਗਾ, ਹੁਣ ਕਸੱਲਾ ਡੈਮ ਆਪਾਂ ਰਾਤ ਨੂੰ ਕੁਝ ਪਤਾ ਨਹੀਂ ਲੱਗਦਾ, ਨਾ ਤਾਂ ਕੋਈ ਫੋਨ ਫਾਨ ਚੱਕਦਾ ਹੈਗਾ। ਇਹ ਤਾਂ ਹੁਣ ਮੈਨੂੰ ਮਜਬੂਰ ਕਰਤਾ ਘਰੇ ਬੈਠੇ ਨੂੰ, ਤਾਂ ਕਰਕੇ ਮੈਨੂੰ ਆਉਣਾ ਪੈ ਗਿਆ। ਕੁਛ ਵੀ ਨਹੀਂ ਹੈਗਾ, ਸੌਂ ਜੋ ਬੇਫਿਕਰ ਹੋ ਕੇ, ਬੰਦ ਕਰੋ ਫੋਨ ਸਾਰੇ, ਕਿ ਨਹੀਂ ਬਾਈ?
ਘੱਗਰ ਨਦੀ ਦੇ ਵਿੱਚ ਪਾਣੀ ਆ ਬਾਈ, ਇਹ ਘੱਗਰ ਹੈਗਾ। ਸਾਹਮਣੇ ਇਧਰਲੇ ਪਾਸੇ ਜ- ਕੌਸ਼ੱਲਿਆ ਡੈਮ ਹੈਗਾ, ਸਿਰਫ ਤਿੰਨ ਕਿਲੋਮੀਟਰ ਤੇ ਹੈਗਾ। ਜਿੱਧਰਲੇ ਪਾਸੇ ਮੇਰਾ ਹੱਥ ਆ ਨਾ, ਇਸ ਪਾਸੇ ਤਿੰਨ ਕਿਲੋਮੀਟਰ ਤੇ ਡੈਮ ਪੂਰੇ। ਇੱਧਰਲੇ ਪਾਸੇ ਕਸ਼ਲ, ਇੱਧਰਲੇ ਪਾਸੇ ਸੁਖਨਾ ਲੇਕ ਆ ਗਈ, ਉਧਰਲੇ ਪਾਸੋਂ ਪਾਣੀ ਆਇਆ। ਪਹਿਲਾਂ ਉੱਪਰ ਚੱਲਦਾ ਸੀ ਸਾਰੇ ਕਿਤੇ, ਇੱਧਰ ਉੱਪਰ ਪਾਣੀ ਚੱਲੇਗਾ। ਪਾਣੀ ਹੁਣ ਘਟਿਆ ਹੋਇਆ, ਕੋਈ ਡਰ ਵਾਲੀ ਗੱਲ ਹੈਗੀ। ਜਿਹੜਾ ਪੁਲ ਜਾਂ ਨਾ, ਇਹਦੇ ਉੱਪਰ ਦੀ ਚੱਲੇਗਾ ਇਦੋਂ ਘੰਟਾ ਪਹਿਲਾਂ।